ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਨਿਕਲ ਚੁੱਕੀ ਹੈ ਉਹਨਾਂ ਦੀ ਆਪਣੀ ਪ੍ਰਧਾਨਗੀ। ਜੇਕਰ ਗੱਲ ਕਰੀਏ ਤੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੱਗਾ ਵੱਡਾ ਝਟਕਾ, ਕਿਉਂਕਿ ਉਹਨਾਂ ਵੱਲੋਂ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ, ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਨੂੰ ਨਕਾਰਿਆ ਗਿਆ, ਮੰਨਿਆ ਨਹੀਂ ਗਿਆ। ਜੇਕਰ ਗੱਲ ਕਰੀਏ ਤਾਂ ਜੋ ਵੀ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਆਇਆ ਤਾਂ ਉਹਨੂੰ ਜੋ ਹੈ ਇੱਕ ਹਿਸਾਬ ਦਾ ਠੁੱਡਾ ਮਾਰ ਦਿੱਤਾ ਗਿਆ, ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਆਪ ਹੀ ਪ੍ਰਧਾਨਗੀ ਮੈਂਬਰ ਚੁਣ ਲਏ, ਜਿਹਨੂੰ ਬੋਗਸ ਮੰਨਿਆ ਗਿਆ। ਫਿਰ ਵੀ ਜਿੱਥੇ ਉਹ ਸਤਾਈ ਲੱਖ ਵੋਟਰਾਂ ਦੀ ਗੱਲ ਸਾਹਮਣੇ ਆਏ, ਜੇਕਰ ਉਹਨਾਂ ਕੋਲ ਇੰਨੀ ਵੋਟਰ ਹੁੰਦੀ ਤਾਂ ਫਿਰ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਐਡਵੋਕੇਟ ਓਮ ਪਰਮਕਾਰ ਸਿੰਘ ਦੀ ਘੁੰਮਣ ਦੀ ਜਿਹੜੀ ਹੈ ਜ਼ਮਾਨਤ ਜ਼ਬਤ ਕਿਉਂ ਹੋਣੀ ਸੀ? ਤਾਂ ਉਹਦੇ ਚੱਲਦਿਆਂ ਹੀ ਕਾਫੀ ਜ਼ਿਆਦਾ ਜਿਹੜਾ ਹੈ ਵਾਰ-ਵਾਰ ਸੁਖਬੀਰ ਸਿੰਘ ਬਾਦਲ ਆਪਦੀਆਂ ਪ੍ਰਧਾਨਗੀ ਦੀਆਂ ਗੱਲਾਂ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਿਹੜੀ ਗਿਆਰਾਂ ਜਿਹੜੀ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਵੱਡਾ ਇਜਲਾਸ ਹੋਣਾ ਹੋਣ ਜਾ ਰਿਹਾ ਹੈ, ਉਹ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦੇ ਕਾਫੀ ਜਿਹੜੇ ਨੇ ਮਾਮਲਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਜੋ ਆਪਾਂ ਸੋਸ਼ਲ ਮੀਡੀਆ ਤੇ ਸੁਣਦੇ ਨਜ਼ਰ ਆਏ, ਦੂਸਰੇ ਪਾਸੇ ਉਹ ਹਮੇਸ਼ਾ ਹੀ ਆਪਣੀ ਪ੍ਰਧਾਨਗੀ ਦੀਆਂ ਗੱਲਾਂ ਕਰਦੇ ਨਜ਼ਰ ਆਉਂਦੇ ਨੇ। ਲੇਕਿਨ ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਗਿਆਰਾਂ ਅਗਸਤ ਨੂੰ ਡੈਲੀਗੇਟ ਇਜਲਾਸ ਰਾਹੀਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਪੰਥਕ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇਜਲਾਸ ਵਿੱਚ ਭਾਵੇਂ ਕੁਝ ਦਿਨ ਬਾਕੀ ਨੇ, ਪਹਿਲਾਂ ਹੀ ਖੜਕਾ ਦੜਕਾ ਹੋਣਾ ਸ਼ੁਰੂ ਹੋ ਗਿਆ ਹੈ। ਸੁਣਨ ਵਿੱਚ ਆ ਰਿਹਾ ਕਿ ਪੰਜ ਮੈਂਬਰੀ ਕਮੇਟੀ ਵਾਲੇ Sukhbir Badal ਦੀ ਬੋਲੀ ਬੋਲਣ ਲੱਗ ਪਏ ਸੀ, ਪਰ ਬੀਬੀ ਜਗੀਰ ਕੌਰ ਨੇ ਕਿਹਾ, ਹਲੂਣਾ ਦਿੱਤਾ ਕਿ ਸਭ ਦੇ ਹੋਸ਼ ਟਿਕਾਣੇ ਆ ਜਾਣਗੇ। ਦਰਅਸਲ ਪੰਜ ਮੈਂਬਰੀ ਕਮੇਟੀ ਵਾਲੇ ਕਈ ਆਗੂ ਇੱਕ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਸੀ, ਇਸ ਮੌਕੇ ਦੱਬ ਦਿੱਤਾ ਗਿਆ, ਜਿਸ ਨਾਲ ਹੁਣ ਗਿਆਰਾਂ ਅਗਸਤ ਨੂੰ ਹੋਣ ਵਾਲੇ ਇਜਲਾਸ ਵਿੱਚ ਕੁਝ ਅਜਿਹਾ ਨਜ਼ਾਰਾ ਦੇਖਣ ਨੂੰ ਮਿਲੇਗਾ ਜੋ ਪੰਜਾਬ ਦੀ ਆਵਾਮ ਤੇ ਸ਼ਾਇਦ ਕਈ ਦਹਾਕਿਆਂ ਨੂੰ ਨਹੀਂ ਦੇਖਿਆ। ਸੋ ਆਓ ਤੁਹਾਨੂੰ ਗਿਆਰਾਂ ਅਗਸਤ ਨੂੰ ਹੋਣ ਵਾਲੇ ਇਜਲਾਸ ਦੀ ਇੱਕ ਵੱਡੀ ਅਪਡੇਟ ਤੋਂ ਜਾਣੂ ਕਰਵਾਉਂਦੇ ਹਾਂ, ਜਿਸ ਨੇ ਸੁਖਬੀਰ ਧੜੇ ਨੂੰ ਭਾਜੜਾਂ ਪਾ ਦਿੱਤੀਆਂ ਹਨ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਵਿੱਚ ਭਾਵੇਂ ਗਿਆਰਾਂ ਅਗਸਤ ਨੂੰ ਡੈਲੀਗੇਟ ਇਜਲਾਸ ਜ਼ਰੀਏ ਪ੍ਰਧਾਨ ਦੀ ਚੋਣ ਕੀਤੀ ਜਾਏਗੀ, ਪਰ ਇਸ ਤੋਂ ਇਲਾਵਾ ਅੰਦਰ ਖਾਤੇ ਵੱਡੀ ਸਿਆਸਤ ਸ਼ੁਰੂ ਹੋ ਗਈ ਹੈ, ਜਿਸ ਦੀ ਅਸਰ ਬਾਹਰੀ ਤੌਰ ਤੇ ਦਿਖਾਈ ਦਿਖਾਣ ਲੱਗ ਪਿਆ ਹੈ। ਪ੍ਰਧਾਨਗੀ ਲਈ ਪਹਿਲਾਂ ਚਾਰ ਨਾਵਾਂ ਦੀ ਚਰਚਾ ਸੀ, ਜਿਸ ਵਿੱਚ ਮਨਪ੍ਰੀਤ ਸਿੰਘ ਇਆਲੀ ਪਹਿਲਾਂ ਸੀ, ਫਿਰ ਚਰਚਾ ਚੱਲ ਰਹੀ ਸੀ। ਇਸ ਵਿੱਚ ਮਨਪ੍ਰੀਤ ਇਆਲੀ ਪਹਿਲਾਂ ਸੀ, ਇਹ ਆਖ ਚੁੱਕੇ ਕਿ ਉਹਨਾਂ ਦਾ ਨਾਮ ਪ੍ਰਧਾਨਗੀ ਲਈ ਨਾ ਵਿਚਾਰਿਆ ਜਾਵੇ। ਦੂਜਾ ਨਾਂ ਸੁਰਜੀਤ ਸਿੰਘ ਰੱਖੜਾ ਦਾ ਲਿਆ ਜਾ ਰਿਹਾ ਸੀ। ਇਸ ਬਿਆਨੇ ਵਿੱਚ ਉਹ ਵੀ ਆਖ ਰਹੇ ਨੇ ਕਿ ਪ੍ਰਧਾਨਗੀ ਦੀ ਦੌੜ ਵਿੱਚ ਬਿਲਕੁਲ ਨਹੀਂ, ਉਹ ਸਿਰਫ ਤੇ ਸਿਰਫ ਅਕਾਲੀ ਦਲ ਦੀ ਮਜ਼ਬੂਤੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਚ ਸਰਵ ਉੱਚਤਾ ਬਰਕਰਾਰ ਰੱਖਣ ਵਿੱਚ ਕੰਮ ਕਰਨਗੇ। ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਚਰਚਾ ਵੀ ਸੀ, ਉਹ ਵੀ ਕਾਫੀ ਕਾਫੀ ਜ਼ੋਰ ਫੜਿਆ ਹੋਇਆ ਸੀ, ਪਰ ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਪ੍ਰਧਾਨਗੀ ਦੀ ਦੌੜ ਤੋਂ ਪਾਸੇ ਹੋ ਗਏ ਨੇ। ਹੁਣ ਬੀਬੀ ਸਤਵੰਤ ਕੌਰ ਦੇ ਨਾਮ ਨੂੰ ਅੱਗੇ ਰੱਖ ਦਿੱਤਾ ਹੈ। ਮਸਲੇ ਦੀ ਸਮਝ ਰੱਖਣ ਵਾਲੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਸਭ ਸੋਚ ਸਮਝ ਕੇ ਕੀਤਾ ਜਾਵੇ, ਕਿਉਂਕਿ ਸਾਰੀ ਕਹਾਣੀ ਬੀਬੀ ਸਤਵੰਤ ਕੌਰ ਤੋਂ ਖੜ੍ਹ ਕੀਤਾ ਜਾ ਸਕੇ, ਪਰ ਹੁਣ ਉਹਨਾਂ ਦੇ ਨਾਮ ਨੂੰ ਲੈ ਕੇ ਇੱਕ ਨਵਾਂ ਬਖੇੜਾ ਖੜ੍ਹਾ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਸਾਰੀ ਦੌੜ ਹੁਣ ਬੀਬੀ ਸਤਵੰਤ ਕੌਰ ਦੇ ਸਿਰ ਤੇ ਆ ਕੇ ਖੜ੍ਹੀ ਹੋ ਚੁੱਕੀ ਹੈ, ਕਿਉਂਕਿ ਬੀਬੀ ਹਰ ਸਤਵੰਤ ਕੌਰ ਹੀ ਨੂੰ ਹੀ ਚੁਣਨ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਬਾਕੀ ਸਾਰਿਆਂ ਨੇ ਪ੍ਰਧਾਨਗੀ ਤੇ ਅੱਗੇ ਆਉਣ ਲਈ ਮਨ੍ਹਾ ਕਰ ਦਿੱਤਾ ਹੈ। ਹੁਣ ਜੋ ਹੈ ਬੀਬੀ ਸਤਵੰਤ ਕੌਰ ਨੂੰ ਜੋ ਪ੍ਰਧਾਨਗੀ ਦਾ ਨਵਾਂ, ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਨ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਵਾਰ-ਵਾਰ ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਦਾ ਅੜਿੱਕਾ ਬਣਿਆ ਜਾ ਰਿਹਾ ਹੈ, ਲੇਕਿਨ ਵਾਰ-ਵਾਰ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਗਈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣੇਗਾ ਤੇ ਹਰੀ ਝੰਡੀ ਮਿਲ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣਨ ਦੇ ਵਿੱਚ। ਧੰਨਵਾਦ।